17 ਤਰੀਕਾ ਰਾਤ ਨੂੰ 8-9 ਦੇ ਵਿੱਚ ਘਰ ਮੇਰੇ ਬੱਚੇ ਮੱਥਾ ਟੇਕ ਕੇ ਆਣਦੇ ਸੀ ਤਾਂ ਮਗਰੋਂ ਗੱਡੀ ਆਈ ਸ਼ਰਾਬ ਵਿੱਚ ਹੀ ਉਹਨਾਂ ਨੇ ਤੇ ਚੋਹਾ ਨੂੰ ਟੱਕਰ ਮਾਰ ਦਿੱਤੀ ਹੈ ਬੇਟੀ ਨੇ ਰਿਪੋਰਟ ਕੋਲਲੇ ਦਿੱਤੀ ਤੇ بیٹے ਨੂੰ ਕਾਰ ਦੇ ਵਿੱਚ ਘੀਸ ਕੇ ਅਨਨੋਨ ਲੱਤੇ ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭਾਗ ਗਏ ਪਰ ਅਨਨੋਨ ਮੇਰੇ ਬੇਟਾ ਸੱਤ ਹੋਇਆ ਹਾਂ ਸਰ ਆਪਣਾ ਨਾਮ ਦੱਸੋ ਤਾਂ ਕੀ ਮੇਰਾ ਨਾਮ ਰਕੀਸ਼ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਭਾਜੀ ਆਪਾ ਜਸ਼ਨਗਰ ਸ਼ਾਮਾਪਾਲ ਦੇ ਰਹਿਣ ਵਾਲੇ ਹਾਂਜੀ ਕੀ ਗੱਲ ਹੋਈ 17 ਤਰੀਕ੍ਹ ਰਾਤ ਨੂੰ ਮੁੰਡਾ ਰਣ ਅੱਠ ਨੌ ਦੇ ਵਿੱਚ ਘਾਰ ਮੇਰੇ ਬੱਚੇ ਮੱਥਾ ਟੇਕ ਕੇ ਆਣਦੇ ਸੀ ਤਾਂ ਇਹ ਮਗਰੋਂ ਗੱਡੀ ਆਈ ਸ਼ਰਾਬ ਵਿੱਚ ਹੀ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ ਬੇਟੀ ਮੇਰੀ ਪੌੜ ਤੋਂ ਥਲੇ ਡਿੱਗੀ ਤੇ بیٹے ਨੂੰ ਕਾਰ ਦੇ ਵਿੱਚ ਧ੍ਰਿਸਕੇ ਅਨਨ ਕਿ ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਆ ਗਏ ਪਰ ਠੀਕ ਆ ਗਿਆ ਅਨਨ ਮੇਟੇ ਬੇਟਾ ਸਤਿ ਸ੍ਰੀ ਅਕਾਲ ਤੇ ਇੰਨੇ ਦਿਨ ਤੱਕ ਦੇਖੋ ਕੋ ਪੁਲਿਸ ਵਾਲਾ ਕੋਈ ਰਸਟ ਗੀਤ ਪੁਲਿਸ ਵਾਲਾ ਕਿੰਨੀ ਵਾਰੀ ਪੁੱਛਿਆ ਉਹ ਕਹਿੰਦੇ ਸਿਰਫ ਉਹਨਾਂ ਦਾ ਪਿਤਾ ਜੀ ਫਰੇਵੇ ਪਾਤੀਆਂ ਦੀ ਕੋਈ ਹਿੰਦਕ ਕੋਈ ਕਾਰਵਾਈ ਨਹੀਂ ਪਾਈ ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਸੁਣਵਾਈ ਹੁੰਦੀ ਫੇ ਤੁਹਾਡੀ ਪੁਲਿਸ ਵਾਲਾ ਕਿਉਂ ਨਹੀਂ ਪੁਲਿਸ ਮਿਲੀ ਹੈ ਦੀ ਤੇ ਕੀ ਗੱਲ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਕੋਈ ਸਾਡੀ ਮਦਦ ਨਹੀਂ ਕਰ ਓਏ ਬੇਟੇ ਦੀ ਉਸੇ ਟਾਈਮ ਮੌਕੇ ਤੇ ਮੌਤ ਹੋ ਗਈ ਸੀ ਬੇਟੇ ਦੀ ਤਿੰਨ ਦਿਨਾਂ ਦੇ ਬਾਅਦ ਸੱਲ ਰਾਤ ਨੂੰ ਹੋ ਗਈ ਹੈ ਅੱਛਾ ਜੀ ਤੇ ਗੱਡੀ ਨਾ ਰੋਦੇ ਸੀ ਨਾ ਤੇ ਦਿੱਤੇ ਚੁੰਦੇ ਨਾ ਭਾਈ ਪਾਪਾ ਲੱਗੇ ਸਕੀ ਦਿੱਤੀ ਹੈ ਡਿਕਲੇਅਰ ਕਰ ਦਿੱਤਾ ਰੱਬ ਜੀ ਹੁਣ ਇੱਥੇ ਵੀ ਪੋਸਟਮਾਨ ਦੇ ਪੁਲਿਸ ਆਈ ਹੈ ਤੇ ਪਰ ਹਜੇ ਤੱਕ ਕੋਈ ਕਾਰਵਾਈ ਪੁਲਿਸ ਵੱਲ ਕੀਤੀ ਗਈ ਕੋਈ ਹੋਰ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਆਪੋ ਪ੍ਰਸ਼ਾਸਨ ਨੂੰ ਸਾਡੀ ਮਦਦ ਕੀਤੀ ਜਾਵੇ ਨਹੀਂ ਆਇਆ ਦਿੱਤਾ ਜਾਗਾ ਨੂੰ ਤੇ ਜਿਹੜੇ ਗੱਡੀ ਵਾਲੇ ਸੀ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਸੀ ਕੀ ਸੀ ਪੁੱਜੀ ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਪੁਲਿਸ ਨੂੰ ਸਾਰਾ ਪਤਾ ਪਾਗਲ ਵੀ ਪਿੰਡ ਕੋਲ ਹੀ ਆ ਬੰਦਾ ਜਿਹੜਾ ਰਾਏ ਐਕਸੀਡੈਂਟ ਲੱਗੇ ਕਿਹੜੇ ਪਹੀਰੇ ਤੋਂ ਇਧਰ ਆਣ ਵਾਲਾ ਉਹ ਅੱਗ ਲੱਗਦੀ ਹੈ ਬਚ ਗਈ ਹਾਂ ਸਮੇਤ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜ ਤੱਕ ਪੁਲਿਸ ਹੱਤਖਾਲੀ ਹਾਂਜੀ ਦੱਸੋ ਤਾਂ ਕੀ ਮੇਰਾ ਮਾਮੀ ਦੇਖ ਰਹੀ ਕੰਦੇ ਹਾਂਜੀ ਲੇਵੀ ਦਰਸ਼ਨਾ ਕਰਦੇ ਨੇ ਲਾਈ ਹਾਂਜੀ ਅਗਰ ਬਹੁਤ ਜਿਆਦਾ ਐਕਸੀਡੈਂਟ ਕਿਉਂ ਬਹੁਤ ਜਿਆਦਾ ਹੋ ਗਏ ਪੁਲਿਸ ਨੇ ਹਿੰਦ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਕੋਈ ਜਵਾਬ ਨਹੀਂ ਦੇ ਰਿਹਾ ਜੀ ਜਿਹੜੇ ਸਾਡੀ ਡੈਥ ਹੋ ਗਈ ਰਾਤ ਨੂੰ ਇਹਦੀ ਸਾਡੀ ਜਿਹੜੀ ਆ ਕ੍ਰਿਟੀਕਲ ਕੰਡੀਸ਼ਨ ਚੱਲੀ ਹੈ ਉਹਦਾ ਵੀ ਲੈਣਾ ਸਾਡੇ ਕੋਲ ਕੁਝ ਪਤਾ ਨਹੀਂ ਲੱਗ ਰਿਹਾ ਬਾਕੀ ਅਸੀਂ ਉਹਨਾਂ ਅੱਜ ਪੋਸਟਮਾਰਮ ਕਰਾਂਗੇ ਫੜੀ ਆਈਡੀ ਉੱਤੇ ਕਰੋ ਹਾਂ ਜੇ ਕੋਈ ਵੀ ਰੱਸੀ ਜਰਾ ਪਾਰੀਂ ਗਈ ਕੀ ਸਟੇਸ਼ਨੋਂ ਆਈ ਨਾ ਹੋਈ ਤੇ ਅਸੀਂ ਚੱਕਾ ਜਾਂਚ ਵੀ ਕਰਾਂਗੇ ਪਰ ਪੰਡਰਿਸ਼ਾ ਤੋਂ ਕੋਲ ਇਹ ਹੀ ਮਿਲ ਲੱਗਦੇ ਆ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਖੜਾਇਆ ਜਾਵੇ ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਵੀ ਤੁਹਾਡੀ ਜੀ ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਮੇਨ ਹੈਗਾ ਜੀ ਕੁਝ ਕੋ ਸਸੰਦਲ ਵਿਚਰ ਜਿਹੜਾ ਆ ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ ਅਸੀਂ ਕੱਲ ਮਿਲੇ ਸੀ ਇਹਨਾਂ ਨੇ ਉਹਨਾਂ ਦੇ ਫਾਦੇ ਖਾਬ ਨੂੰ ਗੈਸਟ ਕੀਤਾ ਸ਼ੋਮਵਾਰ ਦਾ ਹੋਇਆ ਹੋਇਆ ਪਰ ਲੇਕਿਨ ਉਹ ਕਾਕੇ ਜਿਹੜੇ ਮੇਨ ਬੰਦੇ ਨੇ ਉਹਨਾਂ ਕਾਕੇ ਪਹੁੰਚ ਨਹੀਂ ਪਾਈ ਤੇ ਨਾ ਹੀ ਹਲੇ ਤੱਕ ਕੋਈ ਸਾਨੂੰ ਜਵਾਬ ਉਹਦਾ ਜਾ ਰਿਹਾ ਹੋ ਰਹੀ ਹੈ ਉਹ ਬੱਚੇ ਦੀ ਹਾਜ਼ਰੀ ਦੀ ਗੱਲ ਹੋ ਰਹੀ ਹੈ ਪਹਿਲਾਂ ਮੈਨੂੰ ਸਭ ਪਤਾ ਹੈ ਬੱਚੇ ਦੇ ਨਾਲ ਗੱਲ ਹੋਈ ਹੈ ਹਾਂ ਜਵੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਆ ਰਿਹਾ ਉਹਦੇ ਲੋਚਾਮ ਸਰਟੀਫਿਕੇਟ ਜਾਂ ਉਹ ਜਿਹੜੇ ਲਫਾਈ ਹੋਣਾ ਰੱਖਿਏ ਨੇ ਉਹਦੀ ਚਿੱਤ ਲਾਇਸੈਂਸ ਦਾ ਪਾਟ ਰਹੀਦਾ ਹੈ ਤੇ ਹਲੇ ਤੱਕ ਸੁਣ ਸੁਣ ਕੋਈ ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿ ਕੀ ਅੱਗੇ ਕਾਰਵਾਈ ਕਰ ਰਹੇ ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾਂ ਸੁਣਵਾਈ ਕਿਤੇ ਹੋਈ ਤੇ ਹਾਂਜੀ ਸਰ ਆਪਣਾ ਨਾਮ ਦੱਸ ਕੇ ਤੇ ਜਿਹੜਾ ਮੇਰਾ ਨਾਮ ਵਿਜੇ ਪਾਲ ਜਾਜੋ ਹਾਂਜੀ ਕੀ ਵਾਰ ਦਾ ਜਿਹੜਾ ਮਸਲਾ ਆਦਾ ਤੇ ਆਈ ਸੋ ਬੜਾ ਛੋਟਾ ਭਰਾ ਸਾਡਾ ਭਤੀਜਾ ਤੇ ਭਤੀਜੀ ਐਤਵਾਰ ਸੀ ਦਾਦਾ ਮੱਥਾ ਦੇ ਕੇ ਆ ਰਹੇ ਸੀ ਜੱਲਾ ਕੋਲ ਦੇ ਪੁਲ ਤੋਂ ਪਿੱਛੋਂ ਗੱਡੀ ਆਈ ਹੈ ਸ਼ਰਾਬ ਪੀਤੀ ਮਿਲਿਆ ਨੇ ਉਹਨਾਂ ਨੂੰ ਮਾਰਿਆ ਬੇਟੀ ਸਿੱਧਾ ਪੁਲ ਤੋਂ ਥੱਲੇ ਚਲ ਗਈ ਤੇ ਬੇਟੇ ਨੂੰ ਜਿਹੜੀ ਜਿਹੜੀ ਜਿਹੜਾ ਨੇ ਬੁਰਾ ਲਗਾਤਾ ਤੇ ਪਾਟੀ ਯਾਨੀ ਸਾਡਾ ਕੋਈ ਇੰਜਰ ਕੁੰਡੇ ਨੇ ਬਾਲ ਕੱਢ ਕੇ ਰੱਖਿਆ ਤੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੋਈ ਪੁਨਸਨੀ ਕੋਈ ਗਾਲਮੀ ਕੋਈ ਬਾਤ ਨਹੀਂ ਬਸ ਇਹ ਧਾਰੇ ਕਰ ਰਹੇ ਆ ਜੀ ਕਰ ਰਹੇ ਆ ਜੀ ਅੱਜ ਅਸੀਂ ਕੱਲ ਉਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਜੀ ਮੰਦੀ ਕੋ ਫਿਕਰ ਹੈ ਕਿ ਸਾਡੀ ਬੇਟਾ ਜਿਹੜਾ ਪੂਰਾ ਹੋਣਾ ਕਿਸੇ ਨੂੰ ਆਪਾਂ ਪੋਸਟਮਾਰਟਮ ਕਰਾਣ ਆਏ ਆ ਸਾਡੀ ਕੋਈ ਸੁਣਵਾਈ ਨਹੀਂ ਕੋਈ ਕੁਛ ਨਹੀਂ ਕੀ ਸਮਝਿਆ ਪੁਲਿਸ ਕਿਉਂ ਨਹੀਂ ਕਰ ਕਾਰਵਾਈ ਕੀ ਕਾਰਵਾਈ ਜੀ ਅਸੀਂ ਤਾਂ ਕਹਿੰਦੇ ਪੋਸਟਮਾਰਟਮ ਹੋਈ ਹੈ ਜੋ ਵੀ ਇਹ ਤਿੰਨ ਦਿਨਾਂ ਵਿੱਚ ਜੇ ਇਹ ਬੰਦਾ ਨਹੀਂ ਫੜ ਸਕਦੇ ਤਾਂ ਪੁਲਿਸ ਕਾਦੀ ਨਕਮੀ ਪੁਲਿਸ ਇਹਨਾਂ ਨੇ ਕਿ ਮੁਕਾਦੀ ਕਰ ਪੁਲਿਸ ਕਿੰਨੀ ਕਾਮਰਸੀ ਜੀ ਇਹ ਲੜਕੇ ਦੀ ਜਿੰਦਗੀ ਜਿਹੜੀ 19 ਸਾਲ ਦੀ ਸਮਝਦੇ ਤੇਰੀ ਹਾਲਤ ਇੰਨੀ ਖਰਾਬ ਹੈ ਉਹ ਤੁਹਾਨੂੰ ਕੁਝ ਸਮਝ ਨਹੀਂ ਪਤਾ ਹੁੰਦੇ ਵਿਚਾਰੇ ਤਾਂ ਕੀ ਉਹਦਾ ਖਬਰ ਚਾਹ ਰਹੇ ਨੇ ਹੂੰ ਤੇ ਪੁਲਿਸ ਨੂੰ ਸਾਰਾ ਪਤਾ ਕਿੱਥੋਂ ਦੇ ਰਹਿਣ ਵਾਲੇ ਸਨ ਪਤਾ ਜੀ ਸਾਰੇ ਕਾਗਜ਼ ਬ੍ਰਾਹਮਣ ਤੋਂ ਹੋ ਗਿਆ ਬੋਤਲ ਮਾ ਇਹਨਾਂ ਸਭ ਤੋਂ ਸਾਰਾ ਮਤ ਉਹਨਾਂ ਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਉਹਨਾਂ ਦਾ ਬ੍ਰਾਹਮਣ ਹੋ ਗਿਆ ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨਸ਼ੇ ਦੇ ਦੀ ਬਣਾਉਂ ਜੀ ਤੁਹਾਨੂੰ ਐਂਡ ਬਿਲਕੁਲ ਹਾਂ ਮੈਂ ਜਿੱਦ ਕਾਗਜ਼ ਲੱਭੇ ਵਨ ਸ਼ਦੀਬ ਦੇ ਨਾਮ ਕੋਈ ਜਿਹੜੇ ਪਤਾ ਲੱਗਾ ਕਿ ਜਿਹੜੇ ਗੱਡੀ ਚਲਾਉਂਦੇ ਕੋਈ ਨਸ਼ੇ ਦੇ ਆਦੀ ਸੀ ਹਾਂ ਜੀ ਹਾਂ ਜੀ ਸ਼ਰਾਬ ਵੀ ਕੀਤੀ ਸੀ ਅਸੀਂ ਬਾਕੀ ਦਾ ਸਾਰਾ ਨਹੀਂ ਦੱਸ ਸਕਦੇ ਕਿ ਨਸ਼ੇ ਦੇ ਆਦੀ ਸੀ ਕਿ ਨਹੀਂ ਪਰ ਇਹਨਾਂ ਨੂੰ ਪਤਾ ਲੱਗਾ ਉੱਥੋਂ ਦੇ ਪਬਲਿਕ ਨੇ ਦੱਸਿਆ ਕਿ ਉਹਨਾਂ ਨੇ ਸ਼ਰਾਬ ਵੇਚ ਵੀ ਮਾਰੀ ਉਹਨਾਂ ਦੇ ਕਿ ਉਹਨਾਂ ਦੀ ਆਪਣੀ ਕੱਢੀ ਜਿਹੜੇ ਭੈਣ ਭਰਾ ਸੀ ਉਹ ਕਿਹੜੀ ਜਗ੍ਹਾ ਤੇ ਰਹਿੰਦੇ ਤੁਸੀਂ ਅਦਸ਼ੀ ਨਗਰ ਸਲਾਮਾ ਬਾਦ ਚੱਕੀ ਵਾਲੀ ਗਲੀ ਠੀਕ ਦੱਸੋ ਨਾ ਸਰ ਸਰ ਬਾਈਟ ਦਾ ਵੀ ਹੋ ਸਰ ਸਰ ਬਾਈਟ ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਵਾਈ ਕੀਤੀ ਗਈ ਹੈ ਕੀ ਕਾਰਵਾਈ ਕੀਤੀ ਗਈ ਹੈ ਬਾਈ ਵੀ ਰੇਟ ਕਰ ਰਹੇ ਆ ਹਾਂਜੀ ਹਾਂਜੀ ਉਹਨਾਂ ਦੇ ਘਰਾਂ 'ਚ ਗਏ ਆ ਉਹਨਾਂ ਦੇ ਮਾਤਾ ਪਿਤਾ ਮਿਲ ਗਿਆ ਸਾਰਿਆਂ ਨੂੰ ਉਹ ਮੁੰਡੇ ਪੇਸ਼ ਕਰਾ ਫਰਾਰ ਨੇ ਇਹ ਲੋਪੇ ਕੇ ਸਾਈਡ ਰਹਿੰਦੇ ਨੇ ਰਾਤੀ ਵੀ ਗਿਆ ਆ ਕੱਲ ਵੀ ਗਿਆ ਹੈ ਵੇਰ ਤੇ ਰੇਟ ਕਰ ਰਿਹਾ ਮੈਂ ਆੜਕੇ ਬੜਕਨ ਰੋਦੇ ਪਰਚਾ ਨਾਲ ਰਜਿਸਟਰਡ ਹੈ ਗ੍ਰਫਤਾਰੀ ਪਾਈ ਜਾਏਗੀ ਉਹਨਾਂ ਦੀ ਪਰ ਇਹਨਾਂ ਦਾ ਕਹਿਣਾ ਹੈ ਨਾ ਕਿ ਜਿਹੜੇ ਗੱਡੀ ਚ ਲਾ ਰਹੇ ਹੋ ਤੁਸੀਂ ਗ੍ਰਫਤਾਰ ਨਹੀਂ ਕੀਤਾ ਦੂਜਾ ਬੰਦਾ ਪਰਕੇ ਭਾ ਲਿਆ ਇਹ ਉਹੀ ਗ੍ਰਫਤਾਰ ਹੈ ਜਿਹੜਾ ਗ੍ਰਫਤਾਰ ਕਰਨਾ ਹੈ ਉਹ ਗ੍ਰਫਤਾਰ ਕਰਨੇ ਬਾਕੀ ਨੇ ਗੱਡੀ ਨੰਬਰ ਸਾਰਾ ਐਫਆਈਰ ਦਾ ਕੀ ਕੀਤੀ ਨਹੀਂ ਗੱਡੀ ਨੰਬਰ ਕਿਉਂ ਬਦਲਿਆ ਦੇ ਵਿੱਚ ਕਾਰਨ ਗੱਡੀ ਨੰਬਰ ਬਦਲਿਆ ਗੱਡੀ ਨੰਬਰ ਕਿੰਨੇ ਬਦਲਿਆ ਗਿਆ ਕਿ ਗੱਡੀ ਨੰਬਰ ਵੀ ਬਦਲਿਆ ਗਿਆ ਉਹ ਜੋ ਮਰਦੀ ਕਈ ਜਾਂਦਾ ਆ ਕੇ ਵੇਖ ਲੋ ਤੂੰ ਆ ਕੇ ਵੇਖੋ ਗੱਡੀ ਨੰਬਰ ਕੋਈ ਸਾਕ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਕੋਈ ਵੀ ਯਾਰ ਕੋਈ ਪ੍ਰੈਸ਼ਰ ਨਹੀਂ ਯਾਰ ਮੈਨੂੰ ਤੇ ਆਪ ਇਹਨਾਂ ਤੇ ਹਮਦਰਦੀ ਇਹਨਾਂ ਦਾ ਬੇਟਾ ਆ ਬੇਟੀ ਆ ਪੁਲਿਸ ਨੂੰ ਹਮਦਰਦੀ ਇਹਨਾਂ ਦੇ ਹਾਂਜੀ ਇਹਨਾਂ ਤੇ ਸਾਨੂੰ ਬਹੁਤ ਹਮਦਰਦੀ ਆ ਉਹਨਾਂ ਦਾ ਕਹਿਣਾ ਹੈ ਕਿ ਉਹ ਪਰਿਵਾਰ ਜਿਹੜਾ ਮੁੰਡਾ ਜਿਹੜਾ ਬਾਹਰ ਜਾਂਦਾ ਕਿਤੇ ਉਹ ਜਹਾਜ਼ ਬਹਿ ਕੇ ਬਾਹਰ ਨਾ ਚਲਾ ਜਾਵੇ ਕਿੱਥੋਂ ਚੱਲ ਜਾਊਗਾ ਹਾਂਜੀ ਨਹੀਂ ਜਾਣ ਦਿੰਦੇ ਆਪਾਂ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਜੀ ਇਨਸਾਫ ਦੇਣ ਲਈ ਬੈਠੇ ਆ ਸਰ ਇਹਨਾਂ ਵੱਲੋਂ ਕਿਹਾ ਕਿ ਕਾਇਦਾ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਪਰਚਾ ਰਿਜੀਟਡ ਹੋਇਆ ਹੈ ਅਗਲੇ ਦਿਨ ਪਰਚਾ ਰਿਜੀਟਡ ਹੋ ਗਿਆ ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ ਕਾਰਵਾਈ ਕੀਤੀ ਗਈ ਹੈ ਸਰ ਇਹਦਾ ਕੋਈ ਇਹਨਾਂ ਵੱਲੋਂ ਕਿਹਾ ਕਿ ਅਰੈਸਟ ਵੀ ਨਹੀਂ ਕਰਦੇ ਇਹਦਾ ਕੋਈ ਅਰੇਸਟ ਤਾਂ ਮੈਨੂੰ 2 ਦਿਨ ਦਾ ਟਾਈਮ ਤੇ ਦਿਓ ਉਹ ਫਰਾਰ ਨੇ ਇਹਨਾਂ ਤੇ ਸਾਹਮਣੇ ਇਹਨਾਂ ਨਾਲ ਜਾ ਕੇ ਤੇ ਮੈਂ ਸਗਨ ਆਏ ਨੇ ਮੇਰੇ ਕੋਲ ਮੈਂ ਅੱਜ ਤੱਕ ਬੈਠੋ ਮੈਂ ਇਹਨਾਂ ਤੋਂ ਸਮਝ ਜਾਨਾ ਮੈਂ ਰਿਟਨ ਪੁੱਛੋ ਰਾਤ ਨੂੰ ਮੈਂ ਵੱਖਰਾ ਜਾਣਾ ਮਾ ਉਹਨਾਂ ਦੇ ਫਾਦਰ ਨੂੰ ਲਿਆ ਮੈਂ ਆਪਣੇ ਬੱਚੇ ਪੇਸ਼ ਕਰਾਉਂ ਉਹ ਜਦੋਂ ਕੋਈ ਪਾਸਪੋਰਟ ਜਬਤ ਕੀਤਾ ਜਾਵੇ ਬਾਹਰ ਚਲਾ ਗਿਆ ਤੇ ਪਰਵਾ ਨੂੰ ਸਾਫ ਕਰਦਾ ਮਿਲਿਆ ਯਾਰ ਨਹੀਂ ਜਾਂਦੇ ਬਾਹਰ ਜਾਣਦ ਨੇ ਆਪਾਂ ਗ੍ਰਿਫਤਾਰੀ ਪਾਵਾਂਗੇ ਆਪਾਂ